ਇੱਕ ਤਾਂ ਸਭ ਤੋਂ ਪਹਿਲਾਂ ਮੁਲੇਪੁਰ ਤੋਂ ਸਰਪੰਚ ਸਾਹਿਬ ਡਾਕਟਰ ਦਿਲੀ ਜੀ, ਉਹ ਵੀ ਆ ਜਾਣ।
ਉਹ ਖੜੇ।
ਨੂੰ ਵਧਾਈ ਵੀ ਦੇਣਗੇ ਕਿ ਇਹਨਾਂ ਨੇ ਰੱਬ ਦਾ ਘਰ ਦਾ ਕੰਮ ਸ਼ੁਰੂ ਕੀਤਾ। ਜੋ ਸ਼ਾਹੀ ਇਮਾਮ ਜੀ ਪਹੁੰਚੇ ਨੇ,
ਬਹੁਤ ਧੰਨਵਾਦ ਹੈ ਸਰ ਤੁਹਾਡੇ।
ਉਹ ਤੁਹਾਡੇ ਨਾਲ ਰੱਬ ਦੀਆਂ ਗੱਲਾਂ ਵੀ ਕਰਨਗੇ। ਸੈਫ ਅਹਿਮਦ ਰੋਜ਼ਾ ਸ਼ਰੀਫ ਪੰਜਾਬ ਪ੍ਰਧਾਨ, ਮਸਜਿਦ ਅਹਿਹਾਰ ਨਾਜ਼ਰ ਅਲੀ ਜੀ ਪ੍ਰਧਾਨ ਮੁਸਲਿਮ।
ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ।
ਭਰਾਵਾਂ ਨੇ, ਪੰਡਤ ਭਰਾਵਾਂ ਨੇ, ਸਾਰੇ ਹੀ ਸਮਾਜ ਨੇ।
ਨਹੀਂ, ਬਿਲਕੁਲ ਠੀਕ ਹੈ, ਆਵਾਜ਼ ਅੱਛੀ ਮਾਈਕ ਦੀ।
ਅਜੇ ਖੜੇ ਰਹੀਏ ਇੱਕ ਮਿੰਟ।
ਭਰਾਵਾਂ ਨੇ, ਪੰਡਤ ਭਰਾਵਾਂ ਨੇ, ਸਾਰੇ ਹੀ ਸਮਾਜ ਨੇ। ਦਿਲਦਾਰ ਮੁਹੰਮਦ ਜੀ, ਬੜੇ ਗਰਾਉਂ ਤੋਂ ਦਿਲਦਾਰ ਮੁਹੰਮਦ ਜੀ ਪ੍ਰਧਾਨ ਜੀ। ਇੱਕ ਮਦੀਨਾ ਮਸੀਤ ਦੇ ਨਾਲ ਇੱਕ ਮੁਸਲਮਾਨ ਬੱਚਿਆਂ ਲਈ ਇਸਲਾਮੀਆ ਸਕੂਲ ਹੁੰਦਾ ਕੋਈ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ
ਹਾਂਜੀ ਸਰਪੰਚ ਸਾਹਿਬ।
ਮੈਂ ਅਜੈਬ ਸਿੰਘ, ਸਾਬਕਾ ਸਰਪੰਚ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਪਿੰਡ ਦਾ ਨਿਮਾਣਾ ਜਿਹਾ ਸੇਵਕ ਹੋਣ ਦੇ ਨਾਤੇ ਸ਼ਾਹੀ ਇਮਾਮ ਜੀ ਸਾਡੇ ਪਿੰਡ ਆਏ ਨੇ।
ਭਰਾਵਾਂ ਨੇ, ਪੰਡਤ ਭਰਾਵਾਂ ਨੇ, ਸਾਰੇ ਹੀ ਸਮਾਜ ਨੇ।